ਮਾਈਕ ਉਤੇ ਕਾਲਸਾ ਮਾਈਕ ਉਤੇ ਗੱਲ ਤੇ ਮੇਰੇ ਵੀਰੋ ਮੈਂ ਇਕ ਤੁਹਾਡਾਂ ਨਾਲ ਛੋਟੀ ਜੀ ਗੱਲ ਕਰਨੀ ਚਾਹਣਾ ਕਿਉਂਕਿ ਮੈਂ ਇਹ ਦੋ ਦਿਨ ਤੋਂ ਮੈਂ ਚੁੱਪ ਕਰਕੇ ਸੁਣ ਰਿਹਾ ਸੀਗਾ ਸਰਦਾਰ ਵਿਕਰਮ ਸਿੰਘ ਜੀ ਦਾ ਸਰਦਾਰ ਸੁਖਵੀਰ ਸਿੰਘ ਬਾਬਾ ਜਿਹਦੇ ਬਿਆਨ ਸ਼੍ਰੀ ਮਰਦੋਸ਼ੀ ਦੇ ਬਿਆਨ ਨਾ ਥੋੜੀ ਜੀ ਮਜੀਠੀਆ ਸਾਹਿਬ ਨੂੰ ਇਹ ਚਾਹਣਾ ਪਉਣਾ ਚਾਹਣਾ ਕਿ 2005 ਦੀ ਗੱਲ ਸਰਦਾਰ ਵਿਕਰਮ ਸਿੰਘ ਜੀ ਚ ਗਿਆ ਜੀ ਹੁਣ ਮਾਤਾ ਰਖੋ ਕਨਾਸਤਾਂ ਜਦੋਂ ਤੁਹਾਨੂੰ ਮਜੀਠੀਆ ਇਹ ਕਹਿੰਦੇ ਜੂਬੀ ਦਾ ਵੀ ਆ ਗਿਆ ਉਦੋਂ ਤਲਬੀਰ ਸਿੰਘ ਨੇ ਤੇ ਸਰਦਾਰ ਸਰਵਣ ਸਿੰਘ ਧੁੰਨੇ ਸਰਦਾਰ ਵਿਕਰਮ ਸਿੰਘ ਮਜੀਠੀਆ ਦੇ ਨੂੰ ਬਣਾਇਆ ਜੂਬੀ ਦੇ ਭਈਏ ਜੂਬੀ ਦੇ ਭਈਏ ਤੋਂ ਤਨ ਸਰਦਾਰ ਵਿਕਰਮ ਸਿੰਘ ਮਜੀਠੀਆ ਸਰਵਣ ਸਿੰਘ ਧੁੰਨੇ ਨੇ ਤਲਬੀਰ ਸਿੰਘ ਨੇ ਬਣਾਇਆ ਪੂਣੀ ਦੇ ਹਲਕੇ ਦੇ ਬਾਅਦ ਚ ਗਏ ਉਹ ਅਸੀਂ ਪਹਿਲਾਂ ਗਏ ਤੁਸੀਂ ਆਏ ਪੂਣੀ ਦੇ ਜਿਮਨੀ ਇਲੈਕਸ਼ਨ ਚੱਲ ਰਹੇ ਹੋਂ ਤੋਂ ਪਹਿਲਾਂ ਸਰਦਾਰ ਵਿਸਵਾਸ ਸਿੰਘ ਕੋਲ ਪਵਾ ਦੇ ਨਾਲ ਮੈਂ ਤੁਹਾਡੇ ਤੋਂ ਵੱਡੇ ਲੀਡਰ ਆ ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹਦਾ ਮੇਰੇ ਨਾਲ ਗੱਲਾਂ ਨਹੀਂ ਪੈਣ ਚਾਹਦਾ ਪਰ ਜੋ ਤੁਸੀਂ ਇਹ ਗੱਲਾਂ ਕੰਨ ਪਸੋ ਦੀਆਂ ਕਰ ਲੱਗਣਾ ਆਪਦੀ ਹਾਲਾਤ ਨੂੰ ਦੇਖ ਕੇ ਮੁੱਖ ਰੱਖਦੇ ਆ ਜਿਹੜਾ ਬਸਲਾਗੇ ਇਹਦਾ ਮੈਂ ਫਿਰ ਸਮਝਿਆ ਕਿ ਜਵਾਬ ਦੇਣਾ ਜੁਲਰੀਏ ਜੇ ਬੰਦਾ ਚੁੱਪ ਕਰ ਜਾਵੇ ਤਾਂ ਕਿਸੇ ਵੀ ਸਮਝਦੇ ਹੋ ਕੇ ਫਿਰ ਡਾਕਾ ਮੈਂ ਤੁਹਾਡੇ ਵਾਂਗੂ ਮੈਂ ਆਮ ਹੀ ਕਿਹੋ ਨਾਲ ਨਹੀਂ ਆ ਬਣਾ ਦੀ ਗੱਲ ਸ਼ਿੱਧੀ ਕੀ ਨਹੀਂ ਕਰਦਾ ਤੁਸੀਂ ਕਰ ਤਲਵੰਡੀ ਦਸੰਧਾ ਸਿੰਘ ਪਿੰਡ ਗਏ ਤੁਸੀਂ ਉਹ ਤੇ ਮਾਈਕ ਦੇ ਵਿੱਚ ਇੱਕ ਵੀਡੀਓ ਸਨਹੀਂ ਵਿੱਚ ਉਹਨਾਂ ਨੂੰ ਕਿਹਾ ਕਿ ਤੁਰਨਾ ਨਹੀਂ ਆ ਸਾਨੂੰ ਸਿਕਾਇਆ ਪਹਿਲੀ ਗੱਲ ਤੇਰੀ ਭੈਣ ਤੇ ਮੇਰੀ ਭੈਣ ਤੇ ਕੋਈ ਫਰਕ ਨਹੀਂ ਹੋਣਾ ਚਾਹੀਦਾ ਬਹੁਤ ਲੰਮਾ ਸਮਾਂ ਇਕੱਠੇ ਰਹੇ ਦੂਜੀ ਗੱਲ ਇਹ ਆ ਕਿ ਸਰਦਾਰ ਵਿਕਰਮ ਸਿੰਘ ਅੰਜੀਤਿਆ ਜੀ ਮੇਰੇ ਨਾਲੋਂ ਤੁਹਾਡੀ ਜ਼ੁਬਾਨ ਚਾਹੀ ਨਹੀਂ ਗੰਦੀ ਹੋ ਸਕਦੀ ਇਹ ਗੱਲ ਯਾਦ ਰੱਖਿਓ ਪਰ ਮੈਂ ਕੁਛ ਮਰਿਆਦਾ ਚ ਰਹਿ ਕੇ ਚੱਲਣ ਵਾਲਾ ਬੰਦਾ ਹਾਂ ਐਡਾ ਵੱਡਾ ਕੰਦ ਇੰਨਾ ਲੰਮਾ ਸਮਾਂ ਇਕੱਠੇ ਬਿਜੀ ਤੇ ਗਾਲਾਂ ਭੇੜਨ ਤੇ ਆਪਾਂ ਮਾਵਾ ਭੇੜਨ ਤੇ ਆ ਜੀਏ ਤੂੰ ਮੇਰੀ ਭੈਣ ਦੇ ਘਰ ਜਾਣਾ ਤੂੰ ਮੇਰੀ ਭੈਣ ਦੇ ਘਰ ਹਿੰਮਤ ਰੱਖੇ ਉਹ ਤੇ ਮੇਰੇ ਭਾਈਏ ਨੇ ਸਾਹਮਣੇ ਆ ਆ ਬੋਲ ਆ ਵੀਡੀਓ ਸੁਣਾ ਕੇ ਆਈ ਆ ਵੀਡੀਓ ਤੇ ਮੇਰੇ ਭਾਈਏ ਨੂੰ ਸੁਣਾ ਕੇ ਆਈ ਮੈਂ ਤਾਂ ਚੁਪ ਰਿਆ ਮੈਂ ਤੇਰੇ ਖਿਲਾਫ ਹੋ ਦੰਦਾ ਇੱਕ ਜਾਦੀ ਬੋਕ ਤ ਨਹੀਂ ਗਿਆ ਕਿਉਂਕਿ ਜਿਵੇਂ ਘਰ ਤੋਂ ਤੂੰ ਮੈਨੂੰ ਸੁਣਾਇਆ ਸੀ ਮੈਂ ਉਹਨਾਂ ਦੀ ਇੱਜ਼ਤ ਰੱਖੀ ਪਰ ਤੂੰ ਉਸ ਘਰ ਦੀ ਇੱਜ਼ਤ ਨਹੀਂ ਰੱਖੀ ਤੇਰੇ ਵਾਸਤੇ ਸ਼ਰਮ ਵਾਲੀ ਗੱਲ ਹੈ 2005 ਤੋਂ ਜਦੋਂ ਵੀ ਅਸੀਂ ਲੱਗੇ ਤਾਂ ਤੈਨੂੰ ਅਸੀਂ ਪਿਕਰਨ ਸਿੰਘ ਵਜੀਤ ਗਿਆ ਬਣਾਇਆ ਦੂਜੀ ਗੱਲ ਸਰਦਾਰ ਸੰਵੀਰ ਸਿੰਘ ਬਾਦਲ ਜੀ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ ਪਹਿਲਾਂ ਮੈਂ ਹਾਕ ਨੇ ਤੁਹਾਨੂੰ ਨਹੀਂ ਕਿਹੜੀ ਮਾੜਾ ਬੋਲਿਆ ਤੇ ਤੁਸੀਂ ਕਿਹਾ ਕਿ ਇਹ ਗਿਆ ਦੇ ਮੱਲੂ ਮੰਡੇ ਤੇ ਹਰ ਵਾਰੀ ਲਾਉਣ ਹੋਏ ਪੱਕਾ ਪੱਕਾ ਲਾਉਣ ਹੋਏ ਇਹ ਕਾਲੇ ਗਿਆ ਸ਼ਰਮ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਨਾ ਪਰ ਕਾਲੀ ਕੋਈ ਲੱਗੂ ਮੰਡੇ ਅਜੇ ਹੋਰ ਜਾਣੇ ਦੇ ਬੜੇ ਪੈ ਜੋ ਮਗਰ ਸਾਰਿਆਂ ਦੀ ਕਿੱਥੋਂ ਕਿਹਨੂੰ ਬਚਾ ਲੋਗੇ ਹੋਰ ਵੀ ਜਾਣੇ ਮੈਂ ਹਰ ਵਾਰੀ ਲਾਉ ਪੱਕਾ ਉਹ ਮੈਂ ਕਹਿੰਦਾ ਕਿ ਸਾਰੇ ਆਹਦੇ ਹਲਕੇ ਚਾਰਜ ਜਿਹੜੇ ਤੁਸੀਂ ਆ ਲੋਕ ਸਭਾ ਚ ਖਿਲਾਰੇ ਇਹਨਾਂ ਦੇ ਵੀ ਲਵਾ ਦਿਓ ਜਿਹੜਾ ਚਾਰ ਤਰੀਕ ਨੂੰ ਰਿਜ਼ਲਟ ਆਣਾ ਤੁਹਾਨੂੰ ਲੱਗੂ ਨਹੀਂ ਜੇ ਲੱਭਨੇ ਨਹੀਂ ਤੇ ਪਿਆਰ ਤੋਂ ਹੁਣ ਕਿ ਭਾਉਣੇ ਸ਼ੁਰੂ ਕਰ ਦੋ ਹਲਵਾਈ ਦਾ ਲੋ ਕਿਉਂਕਿ ਤੁਸੀਂ ਜਦੋਂ ਪਾਰਟੀ ਦਾ ਬੇੜਾ ਕਰਪੋਣਾ ਤੁਸੀਂ ਖੁਸ਼ੀ ਮਨਾਉਣ ਆਲੇ ਜੀ ਤੇ ਮਨਾਓ ਤਗੜੀ ਹੋ ਕੇ ਖੁਸ਼ੀ ਸੋਇਸ਼ ਕਰਕੇ ਜੋਸ਼ੀ ਨਾਲ ਮੈਂ ਤੁਹਾਨੂੰ ਹੀ ਮਾੜਾ ਨਹੀਂ ਬੋਲਦਾ ਤੁਸੀਂ ਉਦੋਂ ਮੇਰੇ ਹਰਕੇ ਚ ਆਏ ਮੇਰੇ ਬਾਰੇ ਗੱਲਾਂ ਕਰਕੇ ਗਏ ਮੈਂ ਵੀ ਤੁਹਾਨੂੰ ਮੁਕਾਸਰਸ਼ ਬੁਸ਼ ਕਹਿੰਦਾ ਰਿਆਂ ਕਿ ਨਹੀਂ ਵੀ ਬਹੁਤ ਜੋਸ਼ੀ ਨੇ ਕੰਮ ਕਰਾਇਆ ਤੇ ਜੋ ਜੀ ਸਾਹਿਬ ਇਹ ਤੋਂ ਹੀ ਵਿਕਾਸ ਪੁਰਸ ਚਿਗੇ ਅਹਿਦਨ ਵਿਕਾਸ ਪੁਰਸ ਕੇ ਲੋਕ ਤੁਹਾਨੂੰ ਟਾਇਲ ਮੰਤਰੀ ਕਹਿੰਦੇ ਤੇ ਜੇ ਆਪਾਂ ਇਹਨਾਂ ਵਿਕਾਸ ਕਰਾਤਾ ਬਸ 12 12 18 18 ਕਰਾਂਗੇ ਆ ਤੇ ਕਿਉਂ ਕਰਦੇ ਨਹੀਂ ਥੋੜਾ ਜਹਾ ਅੰਦਰ ਵੀ છાਤੀ ਮਾਰੋ ਨਾ ਤਲਬੀਰ ਸਿੰਘ 3 3 4 4 ਹਜ਼ਾਰ ਦੇ ਸ਼ਰੀ ਹਲਕੇ ਦੇ ਇਕੱਠ ਜਾਂਦਾ ਰਾ ਸੁਖਬੀਰ ਸਿੰਘ ਦੀ ਬਗਲ ਦੇ ਅਗਲੀਆ ਕਿਉਂ ਉਧਰ ਤਾਥੋਂ 150 200 ਬੰਦੇ ਇਕੱਠਾ ਹੋਇਆ ਕੁਛ ਝਾੜੇ ਕੁਛ ਤੇਵੇਂ ਸੁਣ ਮੇਰੀ ਜੀ ਸਾਹਿਬ ਮੈਂ ਤੁਹਾਨੂੰ ਇੱਕ ਬਾਤ ਬੇਨਤੀ ਕਰਦਾ ਕਿ ਇਹ ਮੇਰੀ ਫਸਟ ਐਂਡ ਲਾਸਟ ਦਾ ਅਨੁਭਵ ਨਹੀਂ ਜੇ ਥੋੜਾ ਜਿਆਦਾ ਮੂਹਰੇ ਕੰਟਰੋਲ ਰੱਖਿਓ ਜੇ ਮੇਰੀ ਮਾਂ ਭੈਣ ਬਾਰੇ ਕੋਈ ਗੱਲ ਕੀਤੀ ਤੇ ਫਿਰ ਮੇਰੇ ਤੋਂ ਵੀ ਕੋਈ ਵੀਦਨਾ ਜਿਹਾ ਰੱਖਿਓ ਜਦ ਮੇਰੇ ਤੋਂ ਕੋਈ ਮੈਂ ਮੈਂਦਰ ਵਾਲਾ ਮੈਨਕੀ ਬੰਦਾ ਮੈਂ ਆਪਦੀ ਮਾਂ ਭੈਣ ਬਾਰੇ ਵੀ ਕਰ ਸਕਦਾ ਜਿੱਦਾਂ ਤੂੰ ਰਾਣੇ ਨੂੰ ਗੁਰਜੀਤ ਨੂੰ ਮੁੱਛਾ ਮੋੜ ਕੇ ਵਿਧਾਨ ਸਭਾ ਵਿੱਚ ਜਵਾਬ ਦਿੱਤਾ ਨਾ ਉਹਦੋਂ ਤੂੰ ਤਾਂ ਢੁੱਟਾ ਲਾ ਕੇ ਮੇਰੀ ਮਾਂ ਬਾਰੇ ਤੇ ਤੇਰੀ ਮਾਂ ਵਰਗੀ ਮੇਰੀ ਮਾਂ ਤੇ ਤੇਰੀ ਭੈਣ ਵੀ ਮੇਰੀ ਭੈਣ ਸੋ ਇਸ ਕਰਕੇ ਆਪ ਵੀ ਪਰਿਆਦਾ ਜਿਹੜਾ ਕੇ ਲੱਖ ਲੜੋ ਮੰਜੀਚੇ ਜਾਵਾਂਗਾ ਹਟੋ ਕੇ ਗਿਆ ਛੋਕੇ ਜਾਵਾਂਗਾ ਤੂੰ ਹੀ ਲਖਮੀ ਚ ਜਾਂਦੇ ਮੈਂ ਗੁੱਸਾ ਕੀਤਾ ਮੈਂ ਕੋਈ ਬੋਲਾਂਗਾ ਨਾ ਨਿਕਣਾ ਤੂੰ ਹੀ ਲਖਮੀ ਚ ਦਿਨ ਰਾਤ ਬੰਦੇ ਲੈ ਲਾਉ ਤੱਕੜੇ ਹੋ ਗਏ ਯਾਰ ਤੁਹਾਡੀ ਪਾਰਟੀ ਹੈ ਤੁਸੀਂ ਕੰਮ ਕਰਨਾ ਮੈਂ ਆਪਦੀ ਪਾਰਟੀ ਚ ਕੰਮ ਕਰਾਂ ਮੈਂ ਮੁਜੀਚੇ ਤੂੰ ਮੈਨੂੰ ਕਿੱਥੇ ਲੈਣਾ ਮੁਜੀਚੇ ਜਾਇਆ ਬਈ ਤੂੰ ਮੈਨੂੰ ਘਰ ਲੈ ਕੇ ਸਨਾਪ ਲੈ ਤੂੰ ਬਰਨਾਲ ਪਟਿਆਲੇ ਵਾਲਾ ਮੇਰੇ ਘਰ ਕੋਲ ਆਇਆ ਕਿ ਯਾਰ ਮੁਜੀਚੇ ਨਾ ਜਾਵੇ ਮੇਰੇ ਘਰ ਆ ਕੇ ਬੈਠਾ ਰਿਹਾ ਜੇ ਬਾਲਾ ਸਾਹਿਬ ਨੇ ਆਉਣਾ ਤੇ ਇੱਕ ਬੰਦੇ ਤੂੰ ਹੀ ਕਹੀ ਜਾਂਦੇ ਜੇ ਤੁਹਾਨੂੰ ਮੈਂ ਫੋਨ ਕੇ ਨੋ ਜਵਾਬ ਦਿੱਤਾ ਹੈ ਖਬਰਦਾਰ ਮੇਰੀ ਮਾਦਾ ਨਹੀਂ ਕਰ ਖਬਰਦਾਰ ਸਹਾਡਿਕਾ ਸੁਖਵੀਰ ਸਿੰਘ ਬਾਦਲ ਜਨ ਜੀਟੀਆ ਹੈ ਤੁਸੀਂ ਪਖੰਡ ਪੜਿਆ ਤੁਸੀਂ 200 ਅਜ ਤੋਂ 4-5 ਸਾਲ ਪੁਰਾਣੀਆਂ ਮੇਰੇ ਫੇਸਬੁਕ ਦੇ ਕਾਉਂਟ ਖੋਲ ਕੇ ਦੇਖ ਲੋ ਵੀਰੋ ਮੈਂ ਉਹੋਂ ਦਾ ਨਾਰਾਜ਼ ਚਲੰਦਿਆ ਇਹਨਾਂ ਬੰਦਿਆਂ ਨਾਲ ਤੁਸੀਂ ਕੱਢ ਕੇ ਦੇਖੋ ਮੈਂ ਕਿਹੜੀਆਂ-ਕਿਹੜੀਆਂ ਵੀਡੀਓ ਨੂੰ ਦੁਨੀਆਂ ਪਾਈਆਂ ਮੈਂ ਤੇ ਚਰੀ ਗਿਆ ਚਰੀ ਗਿਆ ਜਰੀ ਗਿਆ ਦਬਾਈ ਗਿਆ ਦਬਾਈ ਗਿਆ ਦਬਾਈ ਗਿਆ ਕੋਈ ਮਾਦਾ ਹੰਦਾ ਬਰਦਾਸ਼ਟਾ ਬਹੁਤ ਹੰਦਾ ਕਿ ਮੈਂ ਬਰਦਾਸ਼ਟ ਕਰਦਾ ਜਿਹੜਾ ਮੇਥੋਂ ਬਰਦਾਸ਼ਟ ਨਹੀਂ ਹੋਣਾ ਬਾਕੀ ਮੈਂ ਕਿਹਾ ਤੈਨੂੰ ਕਹਦਾ ਜਿਹੜੇ ਤੂੰ ਆਪਦੇ ਬੂਏ ਦੇ ਵਰ ਕੁੱਤੇ ਬਣਿਆ ਨਾ ਉਹਨਾਂ ਨੂੰ ਫੜੇ ਵਾਲਾ ਇੱਕ ਵਾਰ ਤਾਂ ਮੈਂ ਮੈਂ ਤੈਨੂੰ ਸਿੱਧੀ ਪੰਜਾਬੀ ਦੀ ਗੱਲ ਕਹਿਣਾ ਮੈਂ ਨਾ ਕੁੱਤਿਆਂ ਨੂੰ ਨਹੀਂ ਗੱਲ ਕਹਣੀ ਚਾਹਾਂ ਕਿ ਆਦਾ ਭੌਂਕੜਾ ਬੰਦ ਕਰ ਦਿਓ ਬਾਜਣਾ ਕਿਉਂਕਿ ਤਲਬੀਸ ਉਹਨਾਂ ਸਾਰੇ ਰਿਸ਼ਤੇਦਾਰੀ ਦੇ ਸਬਾਛੇ ਬੜਾ ਮੜਾ ਕੀਤਾ ਮੈਂ ਰੱਬ ਤੋਂ ਡਰ ਕੇ ਕਹਿਣਾ ਮੈਂ ਤੁਹਾਡੀ ਇੱਜ਼ਤ ਤੋਂ ਉੱਤੇ ਬਲਾ ਨਹੀਂ ਤੁਸੀਂ ਕੱਲ ਤੇ ਮੇਰੇ ਜੀਅ ਤੋਂ ਉੱਤੇ ਬਲਾ ਹੋਇਓ ਆਪਣੀ ਗੱਲ ਚ ਰਿਓ ਬਹੁਤ ਬਹੁਤ ਧੰਨਵਾਦ ਵੇਗੁੱਟ ਦੀ ਕਾਛਾ ਵੇਗੁੱਟ ਦੀ ਬਣ